ਅ, ਮੇਰਾ ਇਹ ਬਾਈਕ ਹੈ ਬੁਲਟ। ਕੱਲ ਸ਼ਾਮ ਨੂੰ ਮੈਨੂੰ ਮੈਸੇਜ ਆਇਆ, ਕਿਸੇ ਕਾਰ ਦਾ ਚਲਾਨ ਹੋਇਆ ਖਰੜ, ਆਨਲਾਈਨ ਚਲਾਨ ਸੀਗਾ। ਉਹਨਾਂ ਨੇ ਗਲਤੀ 'ਚ ਮੈਂ ਗਲਤੀ ਨਾਲ ਮੇਰਾ ਨੰਬਰ ਬੁਲਟ ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ ਮੈਨੂੰ ਆ ਗਿਆ। ਹਾਂਜੀ, ਇਹ ਦਿੱਕਤ ਹੈ। ਦੇਖੋ ਨਾ ਕਿੰਨਾ ਗਲਤ ਕੰਮ ਹੈ। ਉਹਦੇ ਤੇ ਫੋਟੋ ਵੀ ਕਾਰ ਦੀ ਲੱਗੀ ਹੋਈ ਹੈ, ਲੇਕਿਨ ਨੰਬਰ ਮੇਰੇ ਬਾਈਕ ਦਾ ਆਇਆ ਹੋਇਆ।
ਕਿਸੇ ਨੇ ਗੱਲ ਨਹੀਂ ਕੀਤੀ? ਤੁਸੀਂ ਦੱਸਿਆ ਨਹੀਂ?
ਮੈਂ ਇੱਕ ਫੇਸ ਥਾਣੇ ਗਿਆ ਸੀ ਸਰ, ਉਹਨਾਂ ਨੇ ਕੋਈ ਮਤਲਬ ਰਿਸਪੌਂਸ ਨਹੀਂ ਦਿਆ ਤੇ ਮੈਨੂੰ ਹੁਣ ਸਮਝ ਨਹੀਂ ਆਇਆ। ਫਿਰ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਹੱਲ ਹੀ ਨਹੀਂ ਕੀਤਾ ਕੋਈ। ਕਹਿੰਦੇ ਸਾਡੇ ਕੋਲ ਹੱਲ ਨਹੀਂ ਹੈ ਕੋਈ।
ਮਤਲਬ ਤੁਹਾਡਾ ਮੋ ਹੂੰ ਮੋਟਰਸਾਈਕਲ ਇੱਥੇ ਖੜਾ ਤੁਹਾਡਾ,
ਹਾਂਜੀ, ਮੋਟਰਸਾਈਕਲ ਇੱਥੇ ਖੜਾ ਹੈ, ਚਲਾਨ ਕਿਸੇ ਕਾਰ ਦਾ ਉੱਥੇ ਹੋਇਆ ਹੈ, ਖਰੜ।
ਫੋਟੋ ਫੋਟੋ ਆ ਜਿਹੜੀ ਉਹ ਗੱਡੀ ਦੀ ਹੈ?
ਫੋਟੋ ਗੱਡੀ ਦੀ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਇੱਕ ਸਵਿਫਟ ਕਾਰ ਖੜੀ ਹੈ, ਲੇਕਿਨ ਬਾਈਕ ਟੂ ਵੀਲਰ ਲਿਖਿਆ ਹੋਇਆ ਚਲਾਨ ਦੇ ਉੱਤੇ।
ਮਤਲਬ ਤੁਹਾਨੂੰ ਬੈਠੇ ਬਿਠਾਏ ਤੁਹਾਨੂੰ ਪੰਗਾ ਪਾ ਤਾ।
ਪੰਗਾ ਪਾਤਾ ਜੀ। ਦੇਖ ਲਓ, ਬਾਈਕ ਉਰੇ ਹੀ ਖੜਾ ਸਾਡਾ, ਇੱਕ ਫੇਸ ਜਾਂਦਾ ਹੀ ਨਹੀਂ ਕਿਤੇ ਬਾਈਕ ਵੀ। ਮੈਂ ਤਾਂ ਬਹੁਤ ਪਰੇਸ਼ਾਨ ਹਾਂ। ਦੇਖੋ ਨਾ, ਸਾਡੀ ਬਾਈਕ ਤੇ ਇੱਕ ਚਲਾਨ ਚੜ ਗਿਆ, ਹੁਣ ਇਹਨੂੰ ਆਨਲਾਈਨ ਚਲਾਨ ਨੂੰ ਉਤਾਰੀਏ ਵੀ ਕਿਸ ਤਰ੍ਹਾਂ? ਦਿੱਕਤ ਇਹ ਹੈ। ਤੁਹਾਨੂੰ ਚਲਾਨ ਦੀ ਫੋਟੋ ਮੈਂ ਸ਼ੋਅ ਕਰ ਦਿੰਦਾ, ਤੁਸੀਂ ਦੇਖੋ ਉਸ 'ਚ ਕਾਰ ਖੜੀ ਹੈ, ਪ੍ਰੋਪਰ ਸਵਿਫਟ ਖੜੀ ਹੈ, ਬਾਈਕ ਇਹ ਖੜਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਦਿੱਕਤ ਹੈ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਦੇਖੋ, ਇਹਦਾ ਇਹਦਾ ਹੱਲ ਸਰ ਚਲਾਨ ਨੂੰ ਕੈਂਸਲ ਕਰਵਾਇਆ ਜਾਵੇ, ਚਲਾਨ ਨੂੰ ਸਾਡੇ ਅ, ਇਹਦੇ ਆਰਸੀ ਤੋਂ ਉਤਰਾਇਆ ਜਾਵੇ ਨਾ ਤਾਂ ਹੀ ਹੈ, ਨਹੀਂ ਤੇ ਕਾਰ ਆਰਸੀ ਤੇ ਚੜਿਆ ਰਹੇਗਾ, ਸਾਨੂੰ ਖੱਜਲ ਹੋਣਾ ਪਏਗਾ ਨਾ ਚਲਾਨ ਛੁਡਾਉਣ ਵਾਸਤੇ।
ਹੂੰ
ਇਹ ਦਿੱਕਤ ਹੈ, ਇਹਨੂੰ ਕੈਂਸਲ ਕਰਵਾਓ ਸਰ, ਜਿੱਦਾਂ ਵੀ ਹੋਵੇ।
ਉਹਦੇ ਵਿੱਚ ਸਾਡੇ ਕੋਲ ਜਿਵੇਂ ਵੀ ਅਸੀਂ ਅ, ਸਾਡੇ ਜਿਹੜੇ ਟ੍ਰੈਫਿਕ ਪਰਸਨਲ ਆ, ਉਹ ਜਦੋਂ ਵਹੀਕਲ ਨੂੰ ਰੋਕ ਕੇ ਚੈੱਕ ਕਰਦੇ ਆ ਤੇ ਅਗਰ ਕੋਈ ਐਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਕਿ ਉਹਦੀ ਗੱਡੀ ਤੇ ਕੋਈ ਨੰਬਰ ਹੋਰ ਲੱਗਿਆ, ਤੇ ਜਿਵੇਂ ਸਾਡੇ ਕੋਲ ਜਿਹੜੀਆਂ ਹੁਣ ਨਵੀਆਂ ਮਸ਼ੀਨਾਂ ਆਈਆਂ, ਉਹਦੇ ਵਿੱਚ ਉਹ ਨੰਬਰ ਵਗੈਰਾ ਜਦੋਂ ਆਪਾਂ ਪਾਉਂਦੇ ਹਾਂ ਤੇ ਉਹ ਕਲੀਅਰ ਹੋ ਜਾਂਦਾ ਕਿ ਇਹ ਡਿਟੇਲ ਆ ਜਾਂਦੀ ਸਾਰੀ ਸਾਹਮਣੇ ਕਿ ਨੰਬਰ ਕਿਹਨੂੰ, ਕਿਸ ਗੱਡੀ ਦਾ ਆ, ਉਹਦਾ ਮਾਲਕ ਕੌਣ ਹੈ ਵਗੈਰਾ ਵਗੈਰਾ। ਤੇ ਉਹਦਾ ਜੇ ਤੇ ਕੋਈ ਮੌਕੇ ਤੇ ਬੰਦਾ ਖੜਾ ਆ, ਉਹਨੇ ਗਲਤ ਨੰਬਰ ਲਗਾਇਆ, ਉਹ ਸਾਹਮਣੇ ਆ ਜਾਂਦਾ, ਉਹਦੇ ਅਗੇਂਸਟ ਉਹਦੇ ਅਗੇਂਸਟ ਜੋ ਵੀ ਸਾਡਾ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਂਦੀ ਹੈ। ਮੋਟਰ ਵਹੀਕਲ ਐਕਟ ਦੀ ਕਾਰਵਾਈ ਤੇ ਕੀਤੀ ਜਾਂਦੀ ਹੈ, ਉਸ ਤੋਂ ਇਲਾਵਾ ਕਾਨੂੰਨ ਮੁਤਾਬਕ ਜਿਹੜਾ ਆਈਪੀਸੀ ਜਿਹੜੀ ਪਹਿਲਾਂ ਸੀਗੀ, ਹੁਣ ਭਾਰਤੀ ਨਿਆਂ ਸੰਹਿਤਾ ਆ ਗਈ ਹੈ, ਉਹਦੇ ਅਕੋਰਡਿੰਗ ਜਿਹੜੀ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਂਦੀ ਹੈ। ਪਰ ਸਮ ਟਾਈਮ ਕੀ ਹੁੰਦਾ ਹੈ ਕਿ ਕੋਈ ਬੰਦਾ ਜਿਹਨੂੰ ਪੁਲਿਸ ਵੱਲੋਂ ਹੱਥ ਦੇ ਕੇ ਰੋਕਿਆ ਜਾਂਦਾ ਚੈੱਕ ਕਰਨ ਵਾਸਤੇ, ਬੰਦਾ ਗੱਡੀ ਭਜਾ ਲੈਂਦਾ ਹੈ। ਅਸੀਂ ਉਹਦੀ ਫੋਟੋ ਖਿੱਚ ਲੈਂਦੇ ਹਾਂ ਗੱਡੀ ਦੀ, ਉਹਦਾ ਨੰਬਰ ਆ ਜਾਂਦਾ, ਉਹਦੇ ਨੰਬਰ ਦੇ ਅਕੋਰਡਿੰਗ ਅਸੀਂ ਜੋ ਵੀ ਉਹਨੇ ਟ੍ਰੈਫਿਕ ਦੀ, ਮੋਟਰ ਵਹੀਕਲ ਐਕਟ ਦੀ ਵਾਇਓਲੇਸ਼ਨ ਕੀਤੀ ਹੈ, ਉਹਦਾ ਚਲਾਨ ਉਹਦਾ ਕੱਟਿਆ ਜਾਂਦਾ। ਪਰ ਕਈ ਵਾਰੀ ਹੁੰਦਾ ਹੈ ਕਿ ਕੁਝ ਸਾਡੇ ਕੋਲ ਇਦਾਂ ਦੇ ਕੇਸ ਵੀ ਆਏ ਆ ਕਿ ਨੰਬਰ ਕਿਸੇ ਹੋਰ ਵਹੀਕਲ ਦਾ ਲੱਗਿਆ ਹੈ ਤੇ ਬੰਦਾ ਕਿਸੇ ਹੋਰ ਵਹੀਕਲ ਤੇ ਜਾ ਰਿਹਾ ਹੈ। ਤੋ ਐਸੇ ਕੇਸ ਦੇ ਵਿੱਚ ਜਿਸ ਜਿਹੜਾ ਬੰਦੇ ਨੇ ਵਹੀਕਲ ਦਾ ਨੰਬਰ ਲਗਾਇਆ ਹੈ, ਜਿਹੜਾ ਕਿ ਉਹ ਯੂਜ਼ ਨਹੀਂ ਕਰ ਰਿਹਾ, ਉਹਦੇ ਅਗੇਂਸਟ ਫਿਰ ਉਹ ਕਾਰਵਾਈ ਕੀਤੀ ਜਾਂਦੀ ਹੈ ਜੋ ਉਹਨੇ ਗਲਤ ਨੰਬਰ ਪਲੇਟ ਲਗਾਈ ਹੈ। ਸੋ ਉਹ ਸਾਰਾ ਕੁਝ ਜਦੋਂ ਅਸੀਂ ਫੋਟੋ ਖਿੱਚਦੇ ਹਾਂ, ਉਹ ਸਾਰਾ ਕੁਝ ਰਿਕਾਰਡ ਸਾਹਮਣੇ ਆ ਜਾਂਦਾ, ਜਿੱਥੋਂ ਪਤਾ ਲੱਗ ਜਾਂਦਾ ਕਿ ਅਗਰ ਕੋਈ ਕਾਰ ਵਾਲਾ ਜਾ ਰਿਹਾ ਹੈ ਤਾਂ ਅਗਰ ਉਹਨੇ ਨੰਬਰ ਕੋਈ ਹੋਰ ਕਿਸੇ ਕਾਰ ਦਾ ਲਗਾਇਆ ਜਾਂ ਕਿਸੇ ਹੋਰ ਟੂ ਵੀਲਰ ਦਾ ਲਗਾਇਆ, ਤੇ ਉਹ ਸਾਹਮਣੇ ਸਾਡੇ ਕੋਲ ਔਨ ਰਿਕਾਰਡ ਆ ਜਾਂਦਾ। ਫਿਰ ਉਹਦੇ ਖਿਲਾਫ ਅਸੀਂ ਮੁਕੱਦਮੇ ਦਰਜ ਕਰਨ ਦੀ ਵੀ ਕਾਰਵਾਈ ਸਟਾਰਟ ਕੀਤੀ ਆ। ਕੁਝ ਕੇਸ ਜਿਹੜੇ ਸਾਡੇ ਕੋਲ ਆਏ ਆ, ਉਹਨਾਂ ਵਿੱਚ ਮੈਂ ਵੀ ਆਪਣੇ ਵੱਲੋਂ ਆਫਟਰ ਇਨਕੁਆਇਰੀ ਐਫ ਆਈ ਆਰ ਦਰਜ ਕਰਨ ਦੀ ਰਿਕਮੈਂਡੇਸ਼ਨ ਕਰਕੇ ਸੀਨੀਅਰ ਅਫਸਰਾਂ ਨੂੰ, ਐਸਐਸਪੀ ਸਾਹਿਬ ਨੂੰ ਭੇਜੀ ਹੈ।